ਕਿਚਨ ਕਲੀਨ ਹੋ ਗਈ, ਆਪਣਾ ਕੰਮ ਸਾਰਾ ਨਿਬੜ ਗਿਆ। ਹੁਣ ਆਪਾਂ ਚੱਲਦੇ ਆਂ, ਕੱਪੜੇ ਧੋਤੇ ਆ, ਕੱਪੜੇ ਲੈ ਕੇ ਬਾਲਟਾ ਚੱਕਣ। ਹਾਂਜੀ, ਆਪਾਂ ਕੱਪੜੇ ਧੋਤੇ ਤੇ ਹੁਣ ਕੱਪੜੇ ਪਾਵਾਂਗੇ ਸੁੱਕਣੇ, ਕਿਉਂਕਿ ਆਪਾਂ ਥੋੜਾ ਜਿਹਾ ਲੇਟ ਆ। ਮੈਂ ਕਦੀ ਵੀ ਸਟੈਂਡ ਬਾਹਰ ਨਹੀਂ ਰੱਖਦੀ ਗਰਮੀ ਦੇ ਮਹੀਨੇ, ਸਭ ਅੰਦਰ ਹੀ ਮੈਂ ਕੱਪੜੇ ਸੁੱਕਣੇ ਪਾਵਾਂਗੀ, ਕਿਉਂਕਿ ਅੰਦਰ ਕੱਪੜਿਆਂ ਦਾ ਆਪਾਂ ਇਸ ਲਈ ਪਾਉਂਦੇ ਹਾਂ ਕਿ ਬਾਹਰ ਤਾਂ ਕਲਰ ਉੱਡਦਾ ਵਾ ਹਨਾ, ਬਾਕੀ ਮੀਂਹ ਹਨੇਰੀ ਆ ਜਾਏ ਤਾਂ ਫਿਰ ਥੋੜੀ ਪ੍ਰੋਬਲਮ ਪੈਂਦੀ ਹੈ। ਮੈਂ ਕੱਪੜੇ ਅੰਦਰ ਹੀ ਸੁੱਕਣੇ ਪਾ ਰਹੀ ਹੈਗੀ। ਤੁਸੀਂ ਵੀ ਅੰਦਰ ਕੱਪੜੇ ਸੁੱਕਣੇ ਪਾਓ। ਜਿੰਨੇ ਕਮੀਜ਼ ਹੋਣਗੇ ਮੈਂ ਹੈਂਗਰਾਂ ਦੇ ਵਿੱਚ ਪਾਵਾਂਗੀ, ਬਾਕੀ ਦੇ ਕੱਪੜੇ ਆਪਾਂ ਉਹਦੇ ਟੰਗ ਦਿਆਂਗੇ। ਕੱਪੜੇ ਨੂੰ ਹਮੇਸ਼ਾ ਪਾਉਣਾ ਤੁਹਾਨੂੰ ਝੰਕ ਕੇ ਪਾਓ, ਉਹਦੇ ਵਿੱਚ ਵਾਲ ਬਹੁਤ ਘੱਟ ਹੁੰਦੇ ਨੇ, ਫਿਰ ਵਾਲ ਘੱਟ ਰਹਿ ਜਾਂਦੇ ਨੇ। ਪ੍ਰੈਸ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਪਵੇ ਵੀ ਤਾਂ ਬਹੁਤ ਜਲਦੀ ਪ੍ਰੈਸ ਹੋ ਜਾਂਦੇ ਨੇ। ਮੇਰੀ ਇੱਕ ਬਾਂਹ ਤੋਂ ਇੰਨਾ ਮੈਂ ਝਣਕਣਾ ਨਹੀਂ ਕੱਪੜਾ ਸੱਜੀ ਬਾਂਹ, ਤਾਂ ਫਿਰ ਮੈਂ ਖੱਬੀ ਦੇ ਨਾਲ ਹੀ ਕੰਮ ਚਲਾਉਣੀ ਹੁੰਦੀ ਹਾਂ, ਇੱਕ ਬਾਂਹ ਨਾਲ ਹੀ। ਆਪਾਂ ਇੱਧਰ ਨੂੰ ਕਰਕੇ ਸਾਰੇ ਇੱਕ ਪਾਸੇ ਪਾ ਦਿੰਦੇ ਹਾਂ। ਮੈਨੂੰ ਤਾਂ ਕੱਪੜੇ ਪਾਏ ਵੀ ਕਿਸੇ ਦੇ ਜਲਦੀ ਪਸੰਦ ਨਹੀਂ ਆਉਂਦੇਗੇ, ਕਿਉਂਕਿ ਮੈਂ ਆਪਣੇ ਹਿਸਾਬ ਨਾਲ ਕੱਪੜੇ ਪਾਉਣੇ ਹੁੰਦੇ ਨੇ। ਤੇ ਮੈਂ ਕੋਈ ਕੱਪੜੇ ਪਾਵੇ, ਮੈਂ ਨਾ ਸੁੱਕਣੇ ਤਾਂ ਮੈਂ ਸਪਸ਼ਟ ਕਹਿਣੀ ਹੁੰਦੀ ਹਾਂ ਕਿ ਇੱਦਾਂ ਨਹੀਂ ਕਿ ਇੱਦਾਂ ਕੱਪੜੇ ਸੁੱਕਣੇ ਪਾ ਦਿਓ, ਮੈਨੂੰ ਚੰਗੇ ਲੱਗਦੇ ਨੇ ਇੱਦਾਂ ਸੁੱਕਣੇ ਪਾਉਣੇ, ਕਿਉਂਕਿ ਹਰੇਕ ਦਾ ਆਪਣਾ ਆਪਣਾ ਹਿਸਾਬ ਹੁੰਦਾ ਵਾ। ਜਿੱਥੇ ਜੱਚਦੇ ਹੋਣ ਕੱਪੜੇ ਆਪਾਂ ਉਸ ਤਰੀਕੇ ਨਾਲ ਹੀ ਪਾਉਣੇ ਵੀ। ਤੇ ਅੱਜ ਬਾਹਰ ਸਾਡੇ ਸੁੱਖ ਨਾਲ ਬੱਦਲ ਵੀ ਹੋਏ ਵੇ ਆ। ਅੱਜ ਰਾਮਨੌਮੀ ਹੈ, ਰਾਮਨੌਮੀ ਹੈ। ਬੈੱਡ ਸ਼ੀਟ ਹੈ, ਬੈੱਡ ਸ਼ੀਟ ਪਾਵਾਂਗੇ ਇਹਦੇ। ਅੱਧੀ ਇਹ ਮੇਰੀ ਸਾਈਕਲ ਆ ਜਿਹਦੇ ਉੱਪਰ ਮੈਂ ਵਾਕ ਕਰਕੇ ਫਿਰ ਮੈਂ ਇਹਦੇ ਉੱਪਰ 5 ਮਿੰਟ ਸਾਈਕਲ ਚਲਾਉਣੀ ਆ। ਇੱਕ ਹੋਰ ਵੀ ਮਸ਼ੀਨ ਰੱਖੀ ਆ, ਕਦੀ ਕੱਢੀ ਤੁਹਾਨੂੰ ਦਿਖਾਵਾਂਗੀ। ਮੈਂ ਕਾਫੀ ਦਿਨ ਤੋਂ ਇਸਤੇਮਾਲ ਨਹੀਂ ਕਰ ਰਹੀ ਉਹ ਮਸ਼ੀਨ ਵੀ, ਕਿਉਂਕਿ ਮਸ਼ੀਨ ਮੈਨੂੰ ਕੱਢਣੀ ਬੜੀ ਔਖੀ ਲੱਗਦੀ ਹੈ। ਇਹ ਵੀ ਇੱਥੇ ਸੁੱਕ ਜਾਣੀ, ਆਪਾਂ ਪੱਖਾ ਚਲਾ ਦੇਣਾ। ਝਣਕਦੀ ਹਾਂ ਤੇ ਮੇਰੇ ਮੋਢੇ ਨੂੰ ਬੜਾ ਜ਼ੋਰ ਪੈਂਦਾ ਵਾ, ਜੋ ਕਿ ਮੈਂ ਮੋਢੇ ਨੂੰ ਜ਼ੋਰ ਨਹੀਂ ਦੇਣਾ ਗਾ ਇਸ ਲਈ। ਹਮੇਸ਼ਾ ਗਰਮੀ ਹੋਵੇ, ਸਰਦੀ ਹੋਵੇ, ਮੈਂ ਕੱਪੜੇ ਪੁੱਠੇ ਕਰਕੇ ਹੀ ਪਾਉਣੇ ਆ, ਉਹ ਚਾਹੇ ਅੰਦਰ ਸੁੱਕਣੇ ਪਾਵਾਂ ਚਾਹੇ ਬਾਹਰ, ਕਿਉਂਕਿ ਪੱਖਾ ਚਲਾਵਾਂਗੇ ਜਲਦੀ ਸੁੱਕ ਜਾਂਦੇ ਨੇ ਤੇ ਸ਼ਾਮ ਨੂੰ ਆਪਾਂ ਚੱਕ ਕੇ ਰੱਖਣ ਵਾਲੇ ਬਣ ਜਾਈਦਾ ਗਾ। ਸਫਾਈ ਵਾਲਾ ਆਪਣੇ ਟਾਈਮ ਨਾਲ ਸਫਾਈ ਅੱਜ ਕਰ ਗਿਆ। ਕਦੀ ਲੇਟ ਵੀ ਹੋ ਜਾਂਦਾ ਵਿਚਾਰਾ, ਪਰ ਆਪਾਂ ਉਹਨੂੰ ਕਹਿੰਦੇ ਨਹੀਂ ਕਿ ਤੂੰ ਲੇਟ ਆਇਆ। ਕਦੀ ਕਦੀ ਪੁੱਛਦੀ ਹੁੰਦੀ ਕਿ ਲੇਟ ਕਿਉਂ ਆ। ਪੁੱਛਣ ਦਾ ਮਤਲਬ ਇਹ ਹੁੰਦਾ ਕਿ ਸਫਾਈ ਕਰਨ ਨਹੀਂ ਆਇਆ, ਪੁੱਛਣ ਦਾ ਮਤਲਬ ਇਹ ਹੁੰਦਾ ਕਿ ਠੀਕ ਠਾਕ ਹੈ, ਸਿਹਤ ਠੀਕ ਹੈ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਵੀ ਬੜੀਆਂ ਹੁੰਦੀਆਂ ਨੇ। ਪਰਮਾਤਮਾ ਸਭ ਨੂੰ ਕਿਰਪਾ ਬਣਾਈ ਰੱਖੇ। ਆਪਾਂ ਪੱਖਾ ਚਲਾ ਦਿਆਂਗੇ, ਪੱਖਾ ਚਲਾਉਣ ਦੇ ਨਾਲ ਸਾਰੇ ਕੱਪੜੇ ਸੁੱਕ ਜਾਣਗੇ। ਧੁੱਪੇ ਪਾਉਣ ਦੀ, ਇੱਕ ਧੁੱਪੇ ਕਲਰ ਉੱਡਦਾ ਤੇ ਦੂਸਰਾ ਮੈਨੂੰ ਬਾਹਰੋਂ ਚੱਕ ਕੇ ਲਿਆਉਣੇ ਬੜੇ ਔਖੇ ਤੇ ਬਾਲਕੋਨੀ ਛੋਟੀ ਹੈ, ਬਾਰ-ਬਾਰ ਸਟੈਂਡ ਕੱਢਣਾ ਮੈਨੂੰ ਔਖਾ ਲੱਗਦਾ ਵਾ ਹਨਾ, ਇੱਧਰ ਉੱਧਰ ਕਰਨ ਨਾਲ ਸਟੈਂਡ ਟੁੱਟਦਾ ਵਾ ਤੇ ਨਾਲੇ ਆਪਣੇ ਕੱਪੜੇ ਖਰਾਬ ਹੁੰਦੇ ਹੈਗੇ।
ਮੈਂ ਦੋ ਦੋ ਦੇ ਕੱਪੜੇ ਇਕੱਠੇ ਧੋਂਦੀ ਹੁੰਦੀ ਹਾਂ। ਡੇਲੀ ਮੈਂ ਮਸ਼ੀਨ ਲਾਉਣੀ ਨਹੀਂ ਪਸੰਦ ਕਰਦੀ ਕਿ ਡੇਲੀ ਮਸ਼ੀਨ ਲਾਵਾਂ, ਹਨਾ। ਜ਼ਿਆਦਾ ਕੱਪੜੇ ਦਿਸਣ ਮੈਨੂੰ ਫਿਰ ਡੇਲੀ ਵੀ ਲਾਈ ਦੀ, ਪਰ ਡੇਲੀ ਮੈਂ ਤਕਰੀਬਨ ਨਹੀਂ ਲਾਉਂਦੀ। ਆਪਾਂ ਨੇ ਵੀ ਕਦੇ ਘਰੇ ਸਲਵਾਰ ਸੂਟ ਨਹੀਂ ਪਸੰਦ ਮੈਨੂੰ, ਮੈਂ ਲੋਅਰ ਟੀ ਸ਼ਰਟ ਹੀ ਪਾਉਂਦੀ ਜ਼ਿਆਦਾਤਰ। ਅੱਜ ਮੈਂ ਘਸਿਆ ਜਿਹਾ ਪਾ ਲਿਆ, ਮੈਨੂੰ ਚੰਗਾ ਲੱਗਿਆ ਇਹ ਵਾਲਾ। ਸ਼ਾਇਦ ਇਹਦੇ ਉੱਪਰ ਦਾਗ ਵੀ ਲੱਗਿਆ ਹੋਇਆ ਮੂਹਰੇ, ਮੈਂ ਦੇਖਿਆ ਨਹੀਂ, ਸੋ ਇੱਦਾਂ ਹੀ ਪਾ ਲਿਆ ਇਹਨੂੰ, ਕਿਉਂਕਿ ਇਹਦੇ ਦੋ ਨੇ ਹਜੇ ਭੁਲੇਖੇ ਦੇ ਨਾਲ ਪੈ ਗਿਆ। ਚਲੋ ਜੀ, ਆਪਣਾ ਇਹ ਕੰਮ ਵੀ ਖਤਮ। ਹੁਣ ਆਪਾਂ ਕੁੱਕਰ ਧਰਾਂਗੇ ਤੇ ਜਿਹਦੇ ਵਿੱਚ ਬਣਾਵਾਂਗੇ ਆਪਾਂ ਚਲਾਈ ਦਾ ਸਾਗ। ਇੱਧਰੋਂ ਆਪਣਾ ਕੰਮ ਹੋ ਗਿਆ ਕਲੀਨ। ਇੱਕ ਹੈਂਗਰ ਆਪਣਾ ਬਚ ਗਿਆ ਤੇ ਹੈਂਗਰ ਦੇ ਵਿੱਚ ਆਪਾਂ ਇਸ ਕਮੀਜ਼ ਨੂੰ ਪਾ ਦਿੰਨੇ ਆ, ਜੋ ਕਿ ਮੈਂ ਜ਼ਿਆਦਾ ਟੀ-ਸ਼ਰਟ ਲੋਅਰਾਂ ਹੀ ਪਾਉਣੀ ਆ। ਘਰ ਦੇ ਵਿੱਚ ਸੌਖੇ ਰਹਿੰਦੇ ਕੱਪੜੇ ਪਾਉਣੇ। ਕਦੇ ਵੀ ਹੋਵੇ ਗਰਮੀਆਂ ਦੇ ਵਿੱਚ ਘਸੇ ਕੱਪੜਿਆਂ ਦੇ ਨਾਲ ਹੀ ਆਪਾਂ ਨੂੰ ਆਰਾਮਦਾਰੀ ਮਿਲਦੀ ਹੈਗੀ, ਨਹੀਂ ਨਹੀਂ ਮਿਲਦੀ, ਹੈ ਨਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਡਰਾਇੰਗ ਰੂਮ ਦਾ ਦਿਖਾ ਦਿਆਂ, ਪਰ ਵਿਚਾਰਾ ਡਰਾਇੰਗ ਰੂਮ ਤਾਂ ਮੈਂ ਛੱਡਿਆ ਨਹੀਂ ਇਹਨੂੰ ਕਰਨ ਵਾਲਾ। ਇੱਦਾਂ ਦਾ ਵਾ ਇਹ, ਇੱਦਾਂ ਦਾ ਮੇਰਾ ਡਰਾਇੰਗ ਰੂਮ ਹੈ ਇਹ, ਜਿਹਦੇ ਵਿੱਚ ਮੈਂ ਹੱਥ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਰੱਖੀਆਂ ਨੇ। ਤੁਹਾਨੂੰ ਦਿਖਾਵਾਂ ਕੀ ਬਣਾ ਕੇ ਰੱਖਿਆ ਸੀ ਮੈਂ। ਇਹ ਬਣਾ ਕੇ ਰੱਖਿਆ, ਤੁਸੀਂ ਆਮ ਮੇਰੇ ਲਾਈਵ ਦੇ ਵਿੱਚ ਦੇਖਿਆ ਇਹਨਾਂ ਨੂੰ, ਹਨਾ। ਦੋ ਹੈਂਡ ਬਣਾਏ ਨੇ, ਵਿੱਚ ਇੱਕ ਗਮਲਾ ਬਣਾ ਕੇ ਉਸੇ ਮਿੱਟੀ ਦਾ ਰੱਖਿਆ ਵਾ। ਤੇ ਇੱਧਰ ਵੀ ਇਹੀ ਚੀਜ਼ ਮੈਂ ਇੱਕ ਰੱਖੀ ਆ। ਇੱਧਰ ਮੇਰੇ ਬ੍ਰਦਰ ਦੀ ਫੋਟੋ ਆ, ਮੈਂ ਜੋ ਨਹੀਂ ਦੇਖਦੀ ਹੁੰਦੀ। ਇਹ ਮੇਰੇ ਬੇਟੇ ਦੀ ਫੋਟੋ ਆ, ਜੋ ਕਿ ਬਹੁਤ ਛੋਟਾ ਸੀ ਉਸ ਟਾਈਮ ਜਦੋਂ ਦੀ ਇਹ ਫੋਟੋ ਆ। ਤਕਰੀਬਨ ਇਹ 1.25 ਸਾਲ ਦਾ ਸੀਗਾ। ਬੜਾ ਹੈਲਥੀ ਸੀ ਮੇਰਾ ਬੇਟਾ, ਬੜਾ ਅੱਛਾ ਲੱਗਦਾ। ਇਹ ਮੇਰੇ ਹਸਬੈਂਡ ਦੀ ਪੁਰਾਣੀ ਫੋਟੋ, ਬਚਪਨ ਦੀ ਫੋਟੋ ਆ, ਰੱਖੀ ਹੋਈ ਆ। ਇਹ ਸਪੀਕਰ ਮੇਰੇ ਬੇਟੇ ਦਾ, ਕੱਲ੍ਹ ਮੈਂ ਇਹਨੂੰ ਚਾਰਜ ਲਾਇਆ। ਇੱਕ ਇਹ ਹੈਂਡ ਬਣਾ ਕੇ ਰੱਖਿਆ, ਇਹਦੇ ਉੱਪਰ ਮੈਂ ਇਹ ਰੱਖੀ ਚੀਜ਼, ਗਮਲਾ ਰੱਖਿਆ ਇਹਦੇ ਉੱਪਰ ਵੀ ਛੋਟਾ ਜਿਹਾ, ਹੈ ਨਾ। ਤੇ ਇਹ ਵੀ ਦੋ ਹੈਂਡ ਬਣਾਏ ਆਪਾਂ ਨੇ ਬਣਾ ਕੇ, ਤੇ ਆਪਾਂ ਇਹ ਵੀ ਚੀਜ਼ ਇਹਦੇ ਵਿੱਚ ਰੱਖੀ ਆ। ਇਹੋ ਜਿਹੀਆਂ ਚੀਜ਼ਾਂ ਬਣਾਉਣ ਦਾ ਮੈਨੂੰ ਬਹੁਤ ਸ਼ੌਂਕ ਵਾ। ਤੇ ਦੋ ਮੈਂ ਰੱਖੀਆਂ ਨੇ, ਉਹ ਬਣਾ ਕੇ ਦੇਖੋ, ਜੋ ਵਾਈਟ ਕਲਰ ਦੇ ਹਜੇ ਗੁੜੀਆ ਦਿਸ ਰਹੀ ਹੈ, ਸਾਰੇ ਆਪਾਂ ਬਣਾ ਕੇ ਘਰੇ ਰੱਖੇ ਨੇ। ਤੇ ਇਹ ਮੇਰਾ ਹੈ ਛੋਟਾ ਜਿਹਾ ਡਰਾਇੰਗ ਰੂਮ। ਬਾਕੀ ਅੱਗੇ ਮੈਂ ਦੂਸਰੇ ਫੋਟੋ ਨਹੀਂ ਦਿਖਾ ਸਕਦੀ। ਉਹ ਮੇਰਾ ਸਿਰਹਾਣਾ ਪੱਕਾ ਰੱਖਿਆ ਹੋਇਆ ਇੱਥੇ, ਕਿਉਂਕਿ ਮੈਂ ਇੱਥੇ ਬਹਿ ਕੇ ਪਾਠ ਕਰਨਾ ਹੁੰਦਾ, ਮੈਥੋਂ ਬੈਠ ਨਹੀਂ ਹੁੰਦਾ। ਇਹਦਾ ਢੋਲ ਆਉਣਾ, ਬਹਿ ਜਾਣਾ, ਚੱਕ ਕੇ ਅੰਦਰ ਹੁਣ ਧਰ ਦਿਆਂਗੀ। ਬਾਅਦ 'ਚ ਫੇਰ ਵਿਚਾਰਾ ਇਹ ਸ਼ਾਮ ਨੂੰ ਇੱਥੇ ਹੀ ਆ ਜਾਏਗਾ। ਬਹੁਤ ਜ਼ੋਰ ਦਾ ਮੀਂਹ ਆ, ਬੜਾ ਹੀ ਜ਼ਿਆਦਾ। ਕਹਿ ਰਹੇ ਸੀ ਮੀਂਹ ਬਹੁਤ ਆਉਣੇ ਆ, ਬਹੁਤ ਆਉਣੇ ਆ। ਮੈਂ ਸੋਚਿਆ ਇੱਦਾਂ ਹੀ ਕਹਿ ਰਹੇ ਨੇ, ਤੇ ਬਾਛੜ ਵੀ ਮੇਰੇ ਵੱਲ ਦੀ ਆ ਗਈ। ਦੇਖੋ ਕਿੰਨਾ ਮੀਂਹ, ਤੇਜ਼ ਤੂਫਾਨ, ਘਟਾ ਕਾਲੀਆਂ ਛਾਈਆਂ ਚੋਬਰ, ਆਏ ਹਾਏ। ਦੇਖੋ ਇੱਧਰ ਹਾਲ। ਅੱਜ ਮੈਂ ਗਮਲਿਆਂ ਨੂੰ ਪਾਣੀ ਨਹੀਂ ਪਾਇਆ। ਚਲੋ ਮੇਰੇ ਗਮਲੇ ਵੀ ਭਰ ਗਏ ਨੇ ਨਾ। ਮੈਂ ਵੀ ਅੰਦਰ ਭਿੱਜ ਗਈ। ਦੇਖੋ ਸਾਡੇ ਪਾਣੀ ਖੜ ਗਿਆ ਬਾਲਕੋਨੀ 'ਚ। ਇਹ ਸਾਰੀ ਬਾਲਕੋਨੀ ਨਾ ਕਾਲੀ ਪਾਣੀ ਖੜ ਖੜ ਕੇ ਇਦਾਂ ਹੋਈ ਵੀ ਆ। ਆਪਾਂ ਜਾਂਦੇ ਹਾਂ ਅੰਦਰ ਨੂੰ ਹੁਣ, ਕਿਉਂਕਿ ਮੀਂਹ ਬਹੁਤ ਆ ਰਿਹਾ ਇੱਧਰ ਨੂੰ। ਦੇਖੋ ਕਿੰਨੀ ਕਿੰਨੀ ਵਾਛੜ ਆ ਰਹੀ ਹੈ।
ਤੁਹਾਡੇ ਵੀ ਮੀਂਹ ਪੈ ਰਿਹਾ? ਜਿੱਥੇ ਜਿੱਥੇ ਮੀਂਹ ਪੈ ਰਿਹਾ ਤਾਂ ਦੱਸੋ। ਬਹੁਤ ਮੀਂਹ ਜ਼ੋਰ ਦਾ, ਕੁਛ ਨਹੀਂ ਦਿਖਾਈ ਦੇ ਰਿਹਾ। ਬੜਾ ਚੰਗਾ ਲੱਗ ਰਿਹਾ ਹੈਗਾ। ਸਾਰੀਆਂ ਹੁਣ ਕਿਸਾਨਾਂ ਨੂੰ ਬਹੁਤ ਜ਼ਰੂਰਤ ਸੀ ਮੀਂਹ ਦੀ, ਪਰ ਇਹਨੂੰ ਪਰਮਾਤਮਾ ਦੀ ਕਰੋਪੀ ਨਾਲ ਜੜਦੇ ਜੇ ਇੰਨਾ ਮੀਂਹ ਆ ਗਿਆ, ਕਰੋਪੀ ਹੋ ਗਈ। ਅਸੀਂ ਹੱਥ ਜੋੜ ਜੋੜ ਕੇ ਮੰਗ ਰਹੇ ਹਾਂ ਕਿ ਭਗਵਾਨ ਮੀਂਹ ਪਾ ਦੇ, ਮੀਂਹ ਪਾ ਦੇ, ਹੈ ਨਾ। ਹੁਣ ਮੀਂਹ ਪਿਆ ਰਿਹਾ ਤੇ ਰੱਬ ਦੇ ਜੁੰਮੇ ਨਾ ਮੜ੍ਹ ਦਿਓ ਹੁਣ ਜੀ ਰੱਬ ਨੇ ਤੂਫਾਨ ਠਾਤਾ। ਕੋਈ ਤੂਫਾਨ ਨਹੀਂ ਇਹ। ਰੱਬ ਵੀ ਕੀ ਕਰੇ, ਅਸੀਂ ਰੱਬ ਨੂੰ ਹੀ ਸਾਰੀ ਗੱਲ ਚੰਗੀ ਹੋ ਗਈ ਸਾਡੀ ਇਨਸਾਨ ਦੀ ਹੋ ਜਾਂਦੀ ਹੈ ਨਾ, ਮਾੜੀ ਹੋ ਗਈ ਤਾਂ ਅਸੀਂ ਰੱਬ ਜੁੰਮੇ ਮੜ੍ਹ ਦਿੰਦੇ। ਕਿਉਂ ਨਹੀਂ ਕੋਈ ਕਹਿੰਦਾ ਕਿ ਰੱਬ ਵੀ ਅੱਛਾ ਕਰ ਰਿਹਾ? ਮੈਂ ਕਹਿੰਦੀ ਰੱਬ ਅੱਛਾ ਕਰ ਰਿਹਾ ਵਾ। ਇਹ ਰੱਬ ਨੇ ਅੱਛਾ ਕਰ ਰਿਹਾ, ਦੇਖੋ ਕਿਸਾਨਾਂ ਦੇ ਲਈ ਕਰ ਰਿਹਾ ਵਾ। ਦੇਖੋ ਜ਼ੋਰ ਸ਼ੋਰ ਨਾਲ ਮੀਂਹ, ਜ਼ੋਰ ਸ਼ੋਰ।